ਪਿਛਲੇ ਕੁਝ ਕੁ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਕਾਫੀ ਰੀਲਾਂ ਵਾਇਰਲ ਹੋ ਰਹੀਆਂ, ਜਿਸ ਵਿੱਚ ਕਿ Faisal Jatt ਬਾਰੇ ਉਸਦੀ ਇੱਕ ਵੋਇਸ ਜਿਹੜੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਕਹਿ ਰਿਹਾ ਜੇ ਭੱਜ ਗਿਆ ਜਾਂ ਨੱਸ ਗਿਆ ਤਾਂ ਮੈਨੂੰ ਜੱਟ ਨਾ ਆਖਿਓ। ਕੋਈ ਬਹੁਤਾ ਬਹਾਦਰੀ ਵਾਲੇ ਕੰਮ ਨਹੀਂ ਸੀ Faisal Jatt ਦੇ। ਚਲੋ ਜੱਟ ਕਰਕੇ ਕਹਿ ਦਿੰਦੇ ਵੀ ਜੱਟ ਇੱਦਾਂ ਕਰਦੇ, ਉੱਦਾਂ ਕਰਦੇ ਆ, ਜੋ ਚੀਜ਼ ਸੱਚਾਈ ਉਹ ਤਾਂ ਸੱਚਾਈ ਹੈ। ਜਿੰਨੀ ਕੁ ਜਾਣਕਾਰੀ ਆਪਣੇ ਤੱਕ ਪਹੁੰਚੀ ਉਸ ਬਾਰੇ ਅੱਜ ਗੱਲ ਕਰਦੇ ਹਾਂ ਤੁਹਾਡੇ ਨਾਲ। Faisal Jatt, ਜਿਹਦਾ ਅਸਲੀ ਨਾਮ ਸੀ ਫੈਜ਼ਲ ਸ਼ਹਿਜ਼ਾਦ ਸਿੰਘ, ਗੁਜਰਾਤ ਪਾਕਿਸਤਾਨ ਦਾ ਰਹਿਣ ਵਾਲਾ ਇੱਕ ਮਸ਼ਹੂਰ ਮਾਦਕ ਤਸਕਰ ਅਤੇ ਮੁਲਜ਼ਮ ਸੀ। ਇੱਕ ਐਲਾਈਟ ਫੋਰਸ ਅਧਿਕਾਰੀ ਦੀ ਹੱਤਿਆ ਅਤੇ ਦੂਜੇ ਨੂੰ ਜ਼ਖਮੀ ਕਰਨ ਦੇ ਮਾਮਲੇ ਵਿੱਚ ਮੁੱਖ ਦੋਸ਼ੀ ਸੀ। ਕਾਫੀ ਦਿਨ ਪਹਿਲਾਂ ਇੱਕ ਪੁਲਿਸ ਮੁਕਾਬਲਾ ਹੋਇਆ ਸੀ, ਉਹਦੇ ਵਿੱਚ ਉਹ ਮਾਰਿਆ ਗਿਆ। ਉਸ ਦੇ ਨਾਲ ਉਸਦੇ ਦੋ ਸਾਥੀ ਵੀ ਹੋਰ ਮਾਰੇ ਗਏ, ਉਹਨਾਂ ਬਾਰੇ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਸਤਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੁਲਿਸ ਨੇ ਫੈਜ਼ਲ ਨੂੰ ਗ੍ਰਿਫਤਾਰ ਕਰਨ ਲਈ ਉਸਦੇ ਪਿੰਡ ਹੰਝ ਵਿੱਚ ਉਸਦੇ ਘਰ 'ਤੇ ਛਾਪਾ ਮਾਰਿਆ ਸੀ। ਜਦੋਂ ਪੁਲਿਸ ਨੇ ਉਸਦੇ ਘਰ ਦੀ ਕੰਧ ਨੂੰ ਮਸ਼ੀਨਰੀ ਨਾਲ ਢਾਉਣ ਦੀ ਕੋਸ਼ਿਸ਼ ਕੀਤੀ ਤਾਂ ਫੈਜ਼ਲ ਅਤੇ ਉਸਦੇ ਸਾਥੀਆਂ ਨੇ ਅੰਦਰੋਂ ਅੰਨ੍ਹੇਵਾਹ ਗੋਲੀ ਗੋਲੀਬਾਰੀ ਸ਼ੁਰੂ ਕਰ ਦਿੱਤੀ। ਇਹ ਮੁਕਾਬਲਾ ਲਗਭਗ ਚੌਦਾਂ ਘੰਟੇ ਤੱਕ ਚੱਲਿਆ, ਜਿਸ ਦੌਰਾਨ ਸੈਂਕੜੇ ਗੋਲੀਆਂ ਅਤੇ ਅਨੇਕਾਂ ਟੀਅਰ ਗੈਸ ਸ਼ੈੱਲ ਵਰਤੇ ਗਏ। ਮੁਕਾਬਲੇ ਦੇ ਅੰਤ 'ਤੇ ਪੁਲਿਸ ਨੂੰ ਘਰ ਵਿੱਚੋਂ ਚਾਰ ਲਾਸ਼ਾਂ ਮਿਲੀਆਂ, ਜੋ ਫੈਜ਼ਲ ਸ਼ਹਿਜ਼ਾਦ, ਉਸਦਾ ਵੀਹ ਸਾਲਾ ਭਤੀਜਾ ਸਫੀਉਰ ਰਹਿਮਾਨ ਅਤੇ ਦੋ ਸਾਥੀ ਨਵੀਦ ਅਖਤਰ ਖਵਾਸਪੁਰ ਦਾ ਰਹਿਣ ਵਾਲਾ ਅਤੇ ਨੋਮੀ ਲਾਲਾ ਮੂਸਾ ਦਾ ਰਹਿਣ ਵਾਲਾ ਦੀਆਂ ਸਨ। ਇਹ ਸਾਰੇ ਮ੍ਰਿਤਕਾਂ ਦੀਆਂ ਲਾਸ਼ ਲਾਸ਼ਾਂ ਅਜ਼ੀਜ਼ ਭੱਟੀ ਸ਼ਹੀਦ ਟੀਚਿੰਗ ਹਸਪਤਾਲ ਵਿੱਚ ਪੋਸਟਮਾਰਟਮ ਲਈ ਬਾਅਦ ਵਿੱਚ ਭੇਜ ਦਿੱਤੀਆਂ ਗਈਆਂ ਸਨ। ਇੱਥੋਂ ਜਿਹੜੀ ਇੱਕ ਖਬਰ ਨਿਕਲ ਕੇ ਹੋਰ ਸਾਹਮਣੇ ਆਈ ਸੀ, ਉਸ ਵਿੱਚ ਇਹਨਾਂ ਨੇ ਦੱਸਿਆ ਸੀ ਕਿ ਚਾਲੀ ਹਜ਼ਾਰ ਤੋਂ ਵੱਧ ਜਿਹੜੀਆਂ ਗੋਲੀਆਂ ਸੀ ਉਸ ਸਮੇਂ ਚਲਾਈਆਂ ਗਈਆਂ ਅਤੇ ਇੱਥੋਂ ਤੱਕ ਵੀ ਨੌਬਤ ਆ ਗਈ ਸੀ ਵੀ ਹੈਲੀਕਾਪਟਰ ਰਾਹੀਂ ਇਹਨਾਂ ਨੂੰ ਉਸ 'ਤੇ ਹਮਲਾ ਕਰਨਾ ਪਿਆ। ਕੋਈ ਬਹੁਤੀ ਬਹਾਦਰੀ ਵਾਲੀ ਗੱਲ ਨਹੀਂ ਵੀ ਜੇ ਆਪਾਂ ਕਹਿ ਦਈਏ ਵੀ ਉਹ ਕੋਈ, ਚਲੋ ਬਹਾਦਰੀ ਤਾਂ ਬਹਾਦਰੀ ਆ, ਪਰ ਕੰਮ ਉਸ 'ਤੇ ਗਲਤ ਸੀ, ਉਸਦਾ ਤਰੀਕਾ ਗਲਤ ਸੀ। ਅਤੇ ਖਬਰਾਂ ਦੌਰਾਨ ਜੋ ਪਾਕਿਸਤਾਨ ਦੇ ਪੁਲਿਸ ਦਾ ਜਿਹੜਾ ਮੁੱਖ ਮੁਖੀ, ਉਹਨੇ ਆਖਿਆ ਸੀ ਵੀ ਜੋ ਵੀ ਕੋਈ ਪੁਲਿਸ ਨਾਲ ਵੀ ਇੱਦਾਂ ਕਰੇਗਾ ਤਾਂ ਅਸੀਂ ਉਹਨੂੰ ਇੱਦਾਂ ਹੀ ਮਾਰਾਂਗੇ ਅਤੇ ਇਹ ਜੋ ਸਾਡਾ ਇਹਨੇ ਬੰਦਾ ਮਾਰਿਆ ਸੀ ਆ, ਅਸੀਂ ਉਸਦੀ ਮੌਤ ਦਾ ਬਦਲਾ ਲਿਆ ਹੈ।